ਕਿਸਾਨ ਵੀਰ ਖੇਤਾਂ ਦੇ ਵਿੱਚ ਰਹਿ ਕੇ ਤੇ ਗੁਰਮੁਖ ਪਿਆਰਿਓ, ਖੇਤੀ ਦੀ ਸੰਗਤ ਕਰਦਾ ਹੈ, ਉਹਨੂੰ ਉਹਦਾ ਗਿਆਨ ਪ੍ਰਾਪਤ ਹੋ ਜਾਂਦਾ ਹੈ। ਜਦ ਝੋਨਾ ਲਾਉਂਦਾ ਹੈ ਤੇ ਉਹਨੂੰ ਪਤਾ ਚੱਲ ਜਾਂਦਾ ਕਿ ਹੁਣ ਇਸ ਵੇਲੇ ਕੱਦੂ ਕੀਤਾ ਜਾਵੇਗਾ, ਇਸ ਵੇਲੇ ਸਮਾਂ ਆਵੇਗਾ ਤੇ ਬੀਜ ਬੋਇਆ ਜਾਵੇਗਾ। ਹੁਣ ਜਿੱਦਾਂ ਜਿੱਦਾਂ ਸੰਗਤ ਕਰਦਾ ਹੈ, ਉਦਾਂ ਉਦਾਂ ਉਹਦੇ ਅੰਦਰੋਂ ਅਨੁਭਵ ਪ੍ਰਗਟ ਹੁੰਦਾ ਹੈ। ਤੇ ਜਿੱਦਾਂ ਜਿੱਦਾਂ ਦੀ ਸੰਗਤ ਕਰਦਾ ਦੂਜਿਆਂ ਦੀ, ਪੱਥਰ ਦੀ ਸੰਗਤ ਕਰਦਾ ਤੇ ਹਿਰਦਾ ਵੀ ਪੱਥਰ ਬਣ ਗਿਆ। ਬੁੱਢੜੀ ਮਾਂ ਘਰ ਦੇ ਵਿੱਚ ਮੰਜੀ ਤੇ ਬੈਠੀ ਹੈ, ਆਪਣੇ ਧੀਆਂ ਪੁੱਤਰਾਂ ਨੂੰ ਆਵਾਜ਼ ਮਾਰਦੀ ਹੈ, "ਪੁੱਤਰਾ, ਪਾਣੀ ਪਿਆ ਦੇ।" ਤੇ ਗੁਰਮੁਖ ਪਿਆਰਿਓ, ਜਿਸ ਮਾਂ ਨੇ ਦੁੱਧ ਨਾਲ ਆਪਣੇ ਪੁੱਤ ਨੂੰ ਪਾਲਿਆ, ਅੱਜ ਉਹੀ ਮਾਂ ਇੱਕ ਪਾਣੀ ਤੋਂ ਤਰਸਦੀ ਹੈ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਜਿਹੜਾ ਪਿਓ ਆਪਣੇ ਪੁੱਤ ਨੂੰ ਮੋਢਿਆਂ ਤੇ ਚੱਕ ਕੇ ਸਾਰਾ ਸੰਸਾਰ ਵਿਖਾਉਂਦਾ ਹੈ, ਲੇਕਿਨ ਜਦ ਉਹ ਪਿਓ ਦੀਆਂ ਲੱਤਾਂ ਕੰਮ ਕਰਨੋਂ ਛੱਡ ਜਾਂਦੀਆਂ ਨੇ, ਤੇ ਗੁਰਮੁਖ ਪਿਆਰੇ, ਜਦ ਉਹ ਆਪਣੇ ਪੁੱਤ ਨੂੰ ਬੁਲਾਉਂਦਾ ਤੇ ਉਹੀ ਪੁੱਤ ਜਵਾਬ ਦਿੰਦਾ।